ਸਾਡੇ ਵਿਸ਼ੇਸ਼ ਮਹਿਮਾਨ ਡਾਕਟਰ ਰਾਮਚੰਦ ਜੀ, former Additional Director General ICAR, ਨਵੀਂ ਦਿੱਲੀ। ਸਰਦਾਰ ਹਰਦਿਆਲ ਸਿੰਘ ਜੀ ਗਜਨੀਪੁਰ, ਸਾਡੇ ਬੋਰਡ ਦੇ ਮੈਂਬਰ। ਡਾਕਟਰ ਦਵਿੰਦਰ ਸਿੰਘ ਚੀਮਾ ਸਾਡੇ ਬੋਰਡ ਦੇ ਮੈਂਬਰ ਨੇ। ਡਾਕਟਰ ਅਸ਼ੋਕ ਕੁਮਾਰ ਸਾਡੇ ਬੋਰਡ ਦੇ ਮੈਂਬਰ ਨੇ। ਸੋ ਤਿੰਨੇ ਜਣੇ ਇੱਥੇ ਸਾਡੇ ਸਾਹਮਣੇ ਸਾਡੇ 'ਚ ਬੈਠੇ ਨੇ। ਸ਼੍ਰੀ ਦੀਪਕ ਅਗਨੀਹੋਤਰੀ ਜੀ, ਇਹ ਸੁਪਰੀਮ ਕੋਰਟ ਦੇ ਬਹੁਤ ਉੱਘੇ ਵਕੀਲ ਨੇ। ਸਾਡੇ ਯੂਨੀਵਰਸਿਟੀ ਵੱਲੋਂ ਵੀ ਸਾਡੇ ਕੇਸ ਬਹੁਤ ਇਹ ਲੜਦੇ ਨੇ। ਸੋ ਇਹ ਵੀ ਸਾਡੇ 'ਚ ਪਹੁੰਚੇ ਨੇ, ਇਸ ਮੇਲੇ ਦੇ ਵਿੱਚ ਸਾਨੂੰ ਤੁਹਾਨੂੰ ਸਾਰਿਆਂ ਨੂੰ ਮਿਲਣ ਵਾਸਤੇ ਆਏ ਨੇ। ਨਾਲ ਨਾਲ ਸਾਡੇ deans, directors, officers, faculty members, students, press ਤੇ ਇਲੈਕਟ੍ਰੋਨਿਕ ਮੀਡੀਆ ਤੇ ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ ਅਤੇ ਭੈਣੋ, ਤੁਹਾਨੂੰ ਸਾਰਿਆਂ ਨੂੰ ਅਸੀਂ ਇੱਕ ਵਾਰ ਫੇਰ ਅੱਜ ਜੀ ਆਇਆਂ ਕਹਿੰਦੇ ਹਾਂ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਤੇ ਤੁਹਾਡਾ ਬਹੁਤ ਸਵਾਗਤ ਵੀ ਕਰਦੇ ਹਾਂ ਇਸ ਮੇਲੇ ਦੇ ਵਿੱਚ। ਜੇ ਤੁਸੀਂ ਨਾ ਆਵੋ ਤਾਂ ਮੇਲਾ ਨਹੀਂ ਲੱਗਦਾ। ਇਹ ਮੇਲਾ ਹੀ ਤੁਸੀਂ ਲਾਉਂਦੇ ਹੋ ਤੇ 1967 ਤੋਂ ਮੇਲੇ ਆਪਾਂ ਲਾ ਰਹੇ ਹਾਂ, ਕਦੇ ਮਿਸ ਨਹੀਂ ਕੀਤਾ। ਪਰ 1967 ਤੋਂ ਲੈ ਕੇ ਇਹ ਅੱਜ ਤੱਕ ਜੇ ਆਪਾਂ ਦੇਖੀਏ, ਇਹ ਭਾਰਤ ਦਾ ਨਹੀਂ, ਸਭ ਦੁਨੀਆ ਦਾ ਸਭ ਤੋਂ ਵੱਡਾ ਕਿਸਾਨ ਮੇਲਾ ਬਣ ਗਿਆ ਹੈ। ਇਹ ਤੁਹਾਡੇ ਕਰਕੇ ਬਣਿਆ, ਤੁਸੀਂ ਆਉਂਦੇ ਹੋ ਤੇ ਤਕਰੀਬਨ ਜਿਵੇਂ ਹੁਣ ਲੱਖਾਂ ਦੀ ਤਾਦਾਦ ਵਿੱਚ ਤੁਸੀਂ ਇੱਥੇ ਆਉਂਦੇ ਹੋ, ਤਾਂ ਅਸੀਂ ਕਹਿੰਦੇ ਕਿ ਦੁਨੀਆ ਦਾ ਸਭ ਤੋਂ ਵੱਡਾ ਕਿਸਾਨ ਮੇਲਾ ਹੈ। ਕੱਲ੍ਹ ਜਿਹੜਾ ਮੇਲਾ ਹੋਇਆ ਸੀ ਆਪਣੇ ਇੱਥੇ, ਉਹਦੇ ਵਿੱਚ ਜੋ ਸਾਡੇ ਕੈਮਰੇ ਲੱਗੇ ਨੇ ਸਾਰੇ ਗੇਟਾਂ ਦੇ ਉੱਤੇ, ਉਹਨਾਂ ਨੇ ਸਾਨੂੰ ਡਾਟਾ ਦਿੱਤਾ ਹੈ ਕਿ ਇਹਦੇ ਵਿੱਚ 43,000 ਜਿਹੜੇ ਵਾਹਨ ਆਏ ਨੇ, ਕਾਰਾਂ, ਬੱਸਾਂ, 43,000 ਉਹ ਆਏ ਨੇ ਜਿਹਨਾਂ ਤੇ ਸਟਿੱਕਰ ਨਹੀਂ ਲੱਗੇ ਹੋਏ। ਜਿਹੜੇ ਸਾਡੇ ਸਟਿੱਕਰਾਂ ਵਾਲੇ ਨੇ ਉਹ ਤਾਂ ਵਾਧੂ ਨੇ, ਪਰ 43,000 ਇੱਦਾਂ ਦੇ ਆਏ ਨੇ ਜਿਹਦੇ ਸਟਿੱਕਰ ਨਹੀਂ। ਇਹਦਾ ਮਤਲਬ ਤੁਹਾਡੇ ਨੇ ਸਾਰੇ। ਤੇ ਇੰਨੀਆਂ ਪਹਿਲਾਂ ਆਪਾਂ ਕਦੇ ਟਰਾਲੀਆਂ ਲੈ ਕੇ ਆਉਂਦੇ ਹੁੰਦੇ ਸੀ, ਬੱਸਾਂ ਤੇ ਆਉਂਦੇ ਹੁੰਦੇ ਸੀ, ਤੇ ਹੁਣ ਉਹ ਟਰਾਲੀਆਂ ਬੱਸਾਂ ਜਿਹੜੀਆਂ ਸੀ, ਉਹ ਹੁਣ ਸਾਰੀਆਂ ਕਾਰਾਂ 'ਚ ਹੋ ਗਈਆਂ ਆਪਣੀਆਂ। ਕਾਰਾਂ ਨੇ, ਕਾਰਾਂ ਭਰ ਕੇ ਵੀ ਲਿਆਉਂਦੇ ਆ। ਤੇ ਇੱਕ ਤੁਹਾਡਾ ਬਹੁਤ ਵਧੀਆ ਸੋਚ ਇਹ ਹੈਗੀ ਹੈ, ਪਿੰਡ ਦੇ ਵਿੱਚੋਂ ਇੱਕ ਕਾਰ ਆਉਂਦੀ ਹੈ, ਜੇ ਪੰਜ ਸੀਟਾਂ, ਚਾਰਾਂ ਨੂੰ ਹੋਰ ਵੀ ਬਿਠਾ ਕੇ ਲਿਆਉਂਦਾ, ਖਾਲੀ ਨਹੀਂ ਲੈ ਕੇ ਆਉਂਦਾ ਕਿ ਮੈਂ ਇਕੱਲਾ ਜਾਵਾਂਗਾ। ਇਹ ਬਹੁਤ ਅੱਛੀ ਭਾਵਨਾ ਤੁਹਾਡੇ ਵਿੱਚ। ਸੋ ਤੁਸੀਂ ਇੰਨਾ ਇਕੱਠ ਹੋ ਇਸ ਕਰਕੇ ਬਣ ਰਿਹਾ, ਗੱਡੀਆਂ ਵੀ ਪਿੰਡਾਂ 'ਚ ਬਹੁਤ ਹੋ ਗਈਆਂ, ਔਰ ਗੱਡੀ ਖਾਲੀ ਨਹੀਂ ਆਉਂਦੀ, ਭਰ ਕੇ ਹੀ ਆਉਂਦੀ ਹੈ। ਸੋ ਇਸੇ ਤਰ੍ਹਾਂ ਕੱਲ੍ਹ ਜਿਹੜੀਆਂ ਗੱਡੀਆਂ ਆਈਆਂ ਨੇ ਤੇ ਉਹਦੇ ਵਿੱਚ ਤਕਰੀਬਨ 1,40,000 ਕਿਸਾਨ ਪਹੁੰਚੇ ਇਹਦੇ 'ਚ। ਬਹੁਤ ਵੱਡੀ ਤਾਦਾਦ ਹੈ, ਅਸੀਂ ਤਾਂ ਲੱਖ ਕਹਿੰਦੇ ਹੁੰਦੇ ਹਾਂ, 1,40,000। ਤੇ ਅੱਜ ਵੀ ਅਸੀਂ ਸਵੇਰ ਤੋਂ ਚੱਕਰ ਲਗਾ ਰਹੇ ਹਾਂ, ਸਾਰੀ ਯੂਨੀਵਰਸਿਟੀ ਦਾ ਲਾ ਕੇ ਆਏ ਹਾਂ, ਤੇ ਜਿੰਨਾ ਮੇਲਾ ਕੱਲ੍ਹ ਸੀ ਤਕਰੀਬਨ ਓਨਾ ਹੀ ਇਕੱਠ ਅੱਜ ਬਾਹਰ ਬਹੁਤ ਜ਼ਿਆਦਾ ਹੈਗਾ। ਲੋਕੀ ਬੀਜ ਲੈ ਰਹੇ ਨੇ, ਪੌਦੇ ਲੈ ਰਹੇ ਨੇ, ਸਟਾਲ ਵੇਖ ਰਹੇ ਨੇ। ਸੋ ਕੱਲ੍ਹ ਵਰਗਾ ਹੀ ਇਕੱਠ ਅੱਜ ਵੀ ਹੈਗਾ। ਸੋ ਤੁਹਾਨੂੰ ਸਾਰਿਆਂ ਨੂੰ ਵਧਾਈ ਹੈ ਜੀ ਬਹੁਤ ਬਹੁਤ। ਤੁਹਾਡਾ ਐਡਾ ਵੱਡਾ ਵਿਸ਼ਵਾਸ ਹੈ ਕਿ ਤੁਸੀਂ ਇੱਥੇ ਆਉਂਦੇ ਹੋ। ਮੈਂ ਕੱਲ੍ਹ ਵੀ ਕਿਹਾ ਸੀ, ਪਿਛਲੇ ਸਾਲ ਵਰਲਡ ਬੈਂਕ ਦੀ ਇੱਕ ਟੀਮ ਆਈ ਸੀ ਇੱਥੇ, ਤੇ ਉਹ ਜਦੋਂ ਉਹਨਾਂ ਨੂੰ ਮੇਲੇ 'ਚ ਅਸੀਂ ਬਿਠਾਇਆ, ਦਿਖਾਇਆ, ਤੇ ਉਹਨਾਂ ਨੇ ਜਾ ਕੇ USA ਦੇ ਵਾਸ਼ਿੰਗਟਨ ਦੇ ਵਿੱਚ ਆਪਣੇ ਦਫ਼ਤਰ ਵਾਲਿਆਂ ਨੂੰ ਕਿਹਾ ਕਿ ਐਡਾ ਵੱਡਾ ਮੇਲਾ, ਕਿਸਾਨ ਮੇਲਾ ਅਸੀਂ ਕਿਸੇ ਵੀ ਦੁਨੀਆ ਦੇ ਹੋਰ ਦੇਸ਼ 'ਚ ਨਹੀਂ ਵੇਖਿਆ ਜਿੰਨਾ ਅਸੀਂ ਲੁਧਿਆਣੇ ਪੀਯੂ ਦੇ ਵਿੱਚ ਦੇਖ ਕੇ ਆਏ ਨੇ। ਤੇ ਉਹਨਾਂ ਨੇ ਸਾਨੂੰ ਪੁੱਛਿਆ ਕਿ ਤੁਸੀਂ ਕੀ ਦਿੰਦੇ ਹੋ ਫਾਰਮਰ ਨੂੰ, ਕੀ ਤੁਸੀਂ ਕਿਰਾਇਆ ਦਿੰਦੇ ਹੋ ਜਾਂ ਤੁਸੀਂ ਗੱਡੀਆਂ ਭੇਜਦੇ ਹੋ, ਬੱਸਾਂ ਭੇਜਦੇ ਹੋ? ਅਸੀਂ ਕਿਹਾ ਨਹੀਂ, ਇਹ ਤਾਂ ਅਸੀਂ ਸਿਰਫ ਸੱਦਾ ਦਿੰਦੇ ਇਹਨਾਂ ਨੂੰ ਤੇ ਸਾਡੇ ਸੱਦੇ ਤੇ ਆ ਜਾਂਦੇ ਨੇ ਤੇ ਖਾਣਾ ਵੀ ਆਪਣਾ ਲੈ ਕੇ ਆਉਂਦੇ ਨੇ, ਪਾਣੀ ਵੀ ਆਪਣਾ ਪੀਂਦੇ ਨੇ। ਉਹ ਕਹਿੰਦੇ ਇਹਨਾਂ ਫਿਰ ਆਉਂਦੇ ਕਿਉਂ ਨੇ? ਅਸੀਂ ਦੱਸਿਆ ਵੀ ਇਸ ਕਰਕੇ ਆਉਂਦੇ ਨੇ, ਸਭ ਤੋਂ ਪਹਿਲੀ ਤਾਂ ਜਦੋਂ ਯੂਨੀਵਰਸਿਟੀ ਬਣੀ ਹੈ ਕਿ ਨਵੀਂ ਕਿਸਮ ਲੈ ਕੇ ਆਉਣੀ ਹੈ। ਸਭ ਨੂੰ ਪਤਾ ਹੁੰਦਾ ਪਹਿਲਾਂ ਕਿਸਮ ਕਿਹੜੀ ਨਵੀਂ ਦਿੱਤੀ ਹੈ। ਦੂਜਾ ਇਹ ਹੁੰਦਾ ਉੱਥੋਂ ਫਲਦਾਰ ਬੂਟੇ ਲੈ ਕੇ ਆਵਾਂਗੇ। ਤੁਸੀਂ ਦੇਖੋ ਮੇਲੇ ਦੇ ਵਿੱਚ ਸਵੇਰ ਤੋਂ ਬੂਟੇ ਲੈ ਲਏ ਤੇ ਸਾਰਾ ਦਿਨ ਹੱਥ 'ਚ ਬੂਟੇ ਵੀ ਰੱਖੇ ਨੇ, ਨਾਲ ਮੇਲਾ ਵੀ ਵੇਖ ਰਹੇ ਨੇ। ਇੰਨਾ ਵਜਨ 4-5 ਕਿਲੋ, ਅਸੀਂ ਤੁਹਾਡੀ ਦਾਤ ਨਹੀਂ ਦੇ ਸਕਦੇ। ਅੱਜ ਕੱਲ੍ਹ ਦੇ ਬੱਚਿਆਂ ਨੂੰ ਕਹੋ 2 ਕਿਲੋ ਲੈ ਕੇ ਕਿਤੇ ਘੁੰਮ ਜਾਣ, ਨਹੀਂ ਘੁੰਮ ਸਕਦੇ। ਤੁਸੀਂ 10-10 ਕਿਲੋ ਦੇ ਬੂਟੇ ਚੁੱਕੇ ਹੁੰਦੇ ਨੇ ਤੇ ਸਾਰਾ ਮੇਲਾ ਵੀ ਵੇਖਦੇ ਹੋ। ਤੇ ਤੀਜਾ, ਤੁਸੀਂ ਇਸ ਖੇਤੀ ਦਾ ਸਾਹਿਤ ਲੈ ਕੇ ਜਾਂਦੇ ਹੋ, ਜੋ ਅਸੀਂ ਕਰੋੜਾਂ ਰੁਪਏ ਦੀ ਰਿਸਰਚ ਕਰਦੇ ਹਾਂ, ਉਹ ਛਾਪਦੇ ਹਾਂ ਰਸਾਲਿਆਂ ਦੇ ਵਿੱਚ, ਕਿਤਾਬਾਂ 'ਚ, ਉਹ ਵੀ ਤੁਸੀਂ ਇੱਥੋਂ ਲੈ ਕੇ ਜਾਂਦੇ ਹੋ। ਸੋ ਇਹ ਬਹੁਤ ਵੱਡਾ ਵਿਸ਼ਵਾਸ ਹੈ। ਕਿਸਾਨ ਵੀਰ ਇਹ ਜਿਹੇ ਵੀ ਹੈਗੇ ਕਿ ਜਦੋਂ ਅਸੀਂ 1967 ਦਾ ਮੇਲਾ ਲਾਇਆ ਸੀ, ਉਹ ਕਹਿੰਦੇ ਕੁਛ ਸਾਡੇ ਕੋਲ ਮਿਲਦੇ ਨੇ ਕਿ ਅਸੀਂ ਇੱਕ ਵੀ ਮੇਲਾ ਨਹੀਂ ਛੱਡਿਆ। ਪਿੰਡਾਂ 'ਚ ਕਾਫੀ ਲੋਕ ਹੁੰਦੇ ਨੇ, ਉਹ ਕਹਿੰਦੇ ਮੈਂ ਕੋਈ ਸੰਗਰਾਂਦ ਨਹੀਂ ਛੱਡੀ, ਮੈਂ ਕਦੇ ਦਸਵੀਂ ਨਹੀਂ ਛੱਡੀ। ਤੇ ਉਹਨਾਂ ਵਾਸਤੇ ਤਾਂ ਸਭ ਕੁਛ ਇਹ ਮੇਲਾ ਵੀ ਉੱਦਾਂ ਹੀ ਹੈਗਾ ਜਿਵੇਂ ਗੁਰਦੁਆਰੇ ਜਾਂਦੇ ਨੇ। ਤੇ ਉਹ ਕਹਿੰਦੇ ਅਸੀਂ ਕੋਈ ਮੇਲਾ ਨਹੀਂ ਛੱਡਿਆ ਅੱਜ ਤਾਈਂ। ਤੇ ਇਹੋ ਜਿਹੇ ਵੀ ਕਿਸਾਨ ਆਪਣੇ 'ਚ ਬੈਠੇ ਨੇ। ਤੇ ਨਾਲ ਨਾਲ ਜਿਹੜਾ ਸਾਡਾ ਇਸ ਸਾਲ ਦਾ ਮੇਲਾ ਹੈ, ਇਹਦਾ ਮੁੱਖ ਮੰਤਵ ਇਹ ਹੈਗਾ ਕਿ ਅਸੀਂ ਜਿਹੜੇ ਸਾਡੇ ਕੁਦਰਤੀ ਸੋਮੇ ਆ ਉਹਨਾਂ ਨੂੰ ਬਚਾਉਣਾ। ਸੋਮੇ ਕਿਹੜੇ ਨੇ ਸਾਡੇ? ਤਿੰਨੇ ਹੀ ਨੇ ਮੇਨ ਤਾਂ। ਧਰਤੀ ਦਾ ਹੇਠਲਾ ਪਾਣੀ, ਉਹ ਬਹੁਤ ਡੂੰਘਾ ਚਲਾ ਗਿਆ, 250-300 ਫੁੱਟ ਵੀ ਹੋ ਗਿਆ, 150 ਫੁੱਟ ਤਾਂ ਆਮ ਹੀ ਹੈ। ਤੇ ਕਦੇ ਨਲਕੇ ਚੱਲਦੇ ਸੀ ਪਿੰਡਾਂ ਦੇ ਵਿੱਚ, ਨਲਕੇ ਵੀ ਬੰਦ ਹੋ ਗਏ, ਫਿਰ ਮੋਟਰਾਂ ਆ ਗਈਆਂ, ਫਿਰ ਮੱਛੀ ਮੋਟਰਾਂ ਆ ਗਈਆਂ। ਹੁਣ ਉਹ ਤੋਂ ਬਾਅਦ ਕੀ ਆਊਗਾ ਸਾਨੂੰ ਸਮਝ ਨਹੀਂ ਆਉਂਦੀ, ਪਾਣੀ ਨਹੀਂ ਰਹਿਣਾ ਆਪਣਾ ਨੀਚੇ। ਤੇ ਉਹਨੂੰ ਅਸੀਂ ਬਚਾਉਣਾ ਹੈ। ਜਿੱਥੇ ਨਹਿਰਾਂ ਦਾ ਪਾਣੀ ਲੱਗਦਾ ਹੈ, ਪਹਿਲਾਂ ਨਹਿਰ ਦਾ ਪਾਣੀ ਲਾਈਏ, ਫਿਰ ਆਪਾਂ ਟਿਊਬਵੈੱਲ ਦਾ ਪਾਣੀ ਲਾਈਏ। ਇਹ ਨਹੀਂ ਕਿ ਬਿਜਲੀ ਫ੍ਰੀ ਹੈ, ਟਿਊਬਵੈੱਲ ਚੱਲਦਾ ਹੀ ਰਹੇ। ਮੋਟਰ ਆਪਾਂ ਪਹਿਲਾਂ ਨਹਿਰ ਦਾ ਪਾਣੀ ਲਾ ਲਈਏ। ਨਹਿਰ ਦਾ ਪਾਣੀ ਬਹੁਤ ਵਧੀਆ ਹੁੰਦਾ, ਪਹਾੜਾਂ ਤੋਂ ਆਉਂਦਾ, ਕੋਈ।
ਝੋਨਾ ਕੱਢਦੇ ਆ, ਉਹ 120 ਕੁਇੰਟਲ ਕੱਢਦੇ ਆ। ਦੁਨੀਆ ਦੇ ਵਿੱਚ ਹੀ ਕੋਈ ਰਿਕਾਰਡ ਨਹੀਂ ਕਿ ਇੱਕ ਹੈਕਟੇਅਰ ਦੇ ਵਿੱਚੋਂ 120 ਕੁਇੰਟਲ ਅਨਾਜ ਪੈਦਾ ਹੁੰਦਾ ਹੋਵੇ। ਤੇ ਜਿਹੜੀ ਪਰਾਲੀ ਹੈ, ਉਹਨੂੰ ਅਸੀਂ ਅੱਗ ਲਾ ਦਿੰਦੇ ਹਾਂ। ਕਿਉਂ ਲਾਈਏ? ਪਰਾਲੀ ਵਿੱਚ ਵੀ 33% ਤੱਤ ਜਿਹੜੀ ਬੂਟਾ ਲੈਂਦਾ ਜ਼ਮੀਨ 'ਚੋਂ, ਨਾਈਟ੍ਰੋਜਨ, ਫਾਸਫੋਰਸ, 33% ਤਾਂ ਪਰਾਲੀ 'ਚ ਹੁੰਦੇ ਨੇ, ਉਹਨੂੰ ਵੀ ਆਪਾਂ ਅੱਗ ਲਾ ਦਿੰਦੇ ਹਾਂ। ਜੇ ਆਪਾਂ ਵਿੱਚੇ ਰੱਖੀਏ ਇਹਨੂੰ ਬਾਅਦ ਦੇ ਵਿੱਚ, ਤੇ ਮਸ਼ੀਨਾਂ ਆ ਗਈਆਂ ਨੇ, ਤੇ ਉਹ 33% ਤੁਹਾਡੇ ਨਿਊਟ੍ਰੀਐਂਟ ਬਚਦੇ ਨੇ, ਖਾਦਾਂ ਬਚਣਗੀਆਂ ਤੁਹਾਡੀਆਂ, ਜਿਹੜੀਆਂ ਅਗਲੇ ਸਾਲ ਆਪਾਂ ਯੂਰੀਆ, ਫਾਸਫੋਰਸ, ਡਾਇਆ ਪਾਉਣਾ, ਉਹ ਬਚ ਜਾਣਗੇ। ਤੇ ਨਾਲ ਵਾਤਾਵਰਨ, ਜਿੱਥੇ ਆਪਾਂ ਬੈਠੇ ਹਾਂ, ਸਾਹ ਲੈ ਰਹੇ ਹਾਂ, ਸਾਫ਼ ਸੁਥਰਾ ਰਹੇ। ਵੱਧ ਤੋਂ ਵੱਧ ਆਪਾਂ ਰੁੱਖ ਲਾਈਏ, ਬੂਟੇ ਲਾਈਏ, ਘਰਾਂ 'ਚ ਲਾ ਦਈਏ, ਵਿਹੜੇ 'ਚ ਲਾ ਦਈਏ, ਟਿਊਬਵੈੱਲ 'ਤੇ ਲਾ ਦਈਏ, ਖੇਤਾਂ ਜਿੱਥੇ ਜਗ੍ਹਾ ਉੱਥੇ ਲਾ ਦਈਏ, ਬੱਚਿਆਂ ਜਿਹਨਾਂ ਜ਼ਮੀਨਾਂ ਪਈਆਂ ਨੇ, ਤਾਂ ਹੀ ਆਪਾਂ ਬਚਾਂਗੇ। ਨਹੀਂ ਤਾਂ ਹੁਣ ਗਰਮੀ ਬਹੁਤ ਵੱਧ ਰਹੀ ਹੈ। ਪਿਛਲੇ ਹੁਣ ਇਸ ਸਾਲ ਕੀ ਹੋਇਆ, ਜਿਹੜੀ ਪਿੱਛੇ ਸਰਦੀ ਸੀ ਸਾਡੀ, ਉਹ ਸਾਡਾ ਤਕਰੀਬਨ 50 ਸਾਲਾਂ ਦਾ ਰਿਕਾਰਡ ਟੁੱਟਿਆ। ਉਹ ਕਿਉਂ ਟੁੱਟਿਆ? ਦਸੰਬਰ ਤੇ ਜਨਵਰੀ ਦੇ ਵਿੱਚ ਬੱਦਲਵਾਈ ਤੇ ਧੁੰਦ ਰਹੀ, ਸੂਰਜ ਦਿਸਿਆ ਹੀ ਨਹੀਂ। 2 ਮਹੀਨੇ ਇਸ ਇੱਦਾਂ ਦਾ ਰਿਕਾਰਡ ਟੁੱਟਿਆ। ਉਹਦਾ ਇੱਕ ਤੁਸੀਂ ਦੇਖੋਗੇ, ਪਿੰਡਾਂ ਦੇ ਵਿੱਚ ਜਿੰਨੀਆਂ ਨਿੰਮਾਂ ਸੀ, ਉਹਦੇ ਪੱਤੇ ਸੁੱਕੇ ਸੀ। ਬਹੁਤ ਪਿੰਡਾਂ ਦੇ ਸਾਨੂੰ ਆਇਆ ਕਿ ਸਾਡੇ ਤਾਂ ਨਿੰਮ ਸੀ ਖੜੀ, ਇਹ ਬਹੁਤ ਪੁਰਾਣੀ ਨਿੰਮ ਸੀ, ਪੱਤੇ ਸੁੱਕ ਗਏ ਨੇ। ਉਹ ਇਸੇ ਕਰਕੇ ਸੁੱਕੇ ਸੀ ਕਿ ਜਿਹੜੀ ਵਿੰਟਰ ਸੀ, ਸਰਦੀ ਸੀ, ਉਹ 2 ਮਹੀਨੇ ਲੰਮੀ ਹੋ ਗਈ ਸੀ। ਤੇ ਗਰਮੀ ਦੇ ਵਿੱਚ ਵੀ ਹੁਣ ਸਾਡਾ ਰਿਕਾਰਡ ਟੁੱਟਿਆ। ਸਾਡੀ ਜਿਹੜੀ ਮਈ ਸੀ ਤੇ ਜਿਹੜੀ ਜੂਨ ਸੀ, ਮਈ ਵੀ ਉਨਾ ਹੀ ਗਰਮ ਸੀ ਜਿੰਨੀ ਜੂਨ ਗਰਮ ਸੀ। ਬਠਿੰਡੇ ਦਾ ਤਾਪਮਾਨ 47.6 ਡਿਗਰੀ ਹੋ ਗਿਆ ਸੀ ਤਾਪਮਾਨ ਜਿਹੜਾ ਹੈਗਾ ਸੈਂਟੀਗ੍ਰੇਡ। ਤੇ ਉਹਦੇ ਨਾਲ ਕੀ ਹੋਇਆ ਵੀ ਇਹ ਜਿਹੜੀ ਗਲੋਬਲ ਵਾਰਮਿੰਗ ਹੋ ਰਹੀ ਹੈ, ਆਉਣ ਵਾਲੇ ਸਾਲਾਂ ਦੇ ਵਿੱਚ ਇਹ ਹੋਰ ਟੈਂਪਰੇਚਰ ਵਧਣਾ ਹੀ ਵਧਣਾ ਹੈ। ਐਤਕੀ 47.6 ਸੀ, ਅਗਲੀ ਵਾਰੀ ਹੋਰ ਵਧੂਗਾ। ਕਿਉਂ ਵਧ ਰਿਹਾ? ਸੜਕ 'ਤੇ ਜਾਓ, ਜਿੰਨੇ ਵਹੀਕਲ ਨੇ, ਗਰਮ ਧੂੰਆਂ ਨਿਕਲਦਾ ਉਹਨਾਂ ਚੋਂ। ਟਰੱਕ ਜਾ ਰਹੇ ਨੇ, ਬੱਸਾਂ ਜਾ ਰਹੇ ਨੇ, ਕਾਰਾਂ ਜਾ ਰਹੀਆਂ ਨੇ, ਗਰਮ ਧੂੰਆਂ ਉਹਨਾਂ ਚੋਂ ਨਿਕਲ ਰਿਹਾ। ਸਾਡਾ ਐਨਵਾਇਰਮੈਂਟ ਪੋਲਿਊਟ ਹੋ ਰਿਹਾ। ਜਿੰਨੇ ਸਾਡੇ ਹਾਲਸ ਨੇ, ਏਸੀ ਲੱਗੇ ਹੋਏ ਨੇ, ਉਹਨਾਂ ਦੇ ਵਿੱਚੋਂ ਵੀ ਗਰਮ ਧੂੰਆਂ ਪਿੱਛੇ ਬਹੁਤ ਨਿਕਲਦਾ ਏਸੀ ਦੇ ਵਿੱਚੋਂ। ਘਰਾਂ ਦੇ ਵਿੱਚ ਵੀ ਏਸੀ ਲੱਗ ਗਏ ਹੁਣ। ਸੋ ਇਹ ਸਾਰਾ ਹੀ ਆਪਣਾ ਵਾਤਾਵਰਨ ਗਰਮ ਹੋ ਰਿਹਾ। ਸੋ ਉਹਦਾ ਇੱਕੋ ਹੀ ਬਚਾਅ ਹੈ ਆਪਾਂ ਕਿ ਆਪਾਂ ਬੂਟੇ ਜਿਹੜੇ ਨੇ, ਹਰੇ ਬੂਟੇ, ਫਲਦਾਰ ਬੂਟੇ ਲਾ ਲਓ, ਤੇ ਆਪਾਂ ਪਾਪੂਲਰ ਲਾ ਦਈਏ, ਯੂਕਲਿਪਟਸ ਲਾ ਦਈਏ, ਜੋ ਵੀ ਤੁਹਾਨੂੰ ਚੰਗਾ ਲੱਗਦਾ ਤੇ ਉਹ ਲਾਈਏ, ਤਾਂ ਕਿ ਆਉਣ ਵਾਲੇ ਸਾਲਾਂ 'ਚ ਆਪਾਂ ਬਚਾਂਗੇ। ਐਨਵਾਇਰਮੈਂਟ ਨੂੰ ਆਪਾਂ ਬਚਾਉਣਾ ਹੈ। ਤੇ ਬਾਕੀ ਪੌਣੀ ਦੀ ਫਸਲ ਐਤਕੀ ਬਹੁਤ ਵਧੀਆ।
ਅੱਛੀ ਫਸਲ ਹੈਗੀ, ਕੀੜੇ ਤੋਂ ਬਚੀ ਹੋਈ ਹੈ, ਬਿਮਾਰੀਆਂ ਤੋਂ ਵੀ ਬਚੀ ਹੋਈ ਹੈ ਤੇ ਲੱਗਦਾ ਕਿ ਝਾੜ ਵੀ ਆਪਣਾ ਅੱਛਾ ਹੀ ਰਹੂਗਾ। ਇੱਥੇ ਤੁਸੀਂ ਬੈਠੇ ਹੋ ਹੁਣ, ਇੱਥੇ ਸਾਰੇ ਜਦੋਂ ਜਾਓਗੇ ਤੇ ਬਾਹਰ ਸਾਡੀਆਂ ਪ੍ਰਦਰਸ਼ਨੀਆਂ ਲੱਗੀਆਂ ਨੇ ਸਾਉਣੀ ਦੀਆਂ ਫਸਲਾਂ। ਅਸੀਂ ਅੱਗੇ ਜਾ ਕੇ ਖੇਤ ਹੈ ਸਾਡਾ ਸ਼ੁਰੂ ਹੁੰਦਾ, ਉੱਥੇ ਸਾਰੀਆਂ ਸਾਉਣੀ ਦੀਆਂ ਫਸਲਾਂ ਦੀ ਇੱਕ ਇੱਕ ਪਲਾਟ ਲਗਾਇਆ, ਅੱਡ ਅੱਡ ਵਰਾਇਟੀਆਂ ਲਗਾਈਆਂ, ਕਦੋਂ ਪੱਕਦੀ, ਕਦੋਂ ਬੀਜਣੀ, ਕਿੰਨਾ ਝਾੜ ਹੈ, ਉਹ ਦੇਖ ਕੇ ਜਾਇਓ। ਇੱਥੇ ਸੱਜੇ ਪਾਸੇ ਯੂਨੀਵਰਸਿਟੀ ਦੇ ਸਟਾਲ ਲੱਗੇ ਨੇ, ਜਿਹੜੀਆਂ ਹਾੜ੍ਹੀ ਦੀਆਂ ਫਸਲਾਂ ਆਪਾਂ ਬੀਜਣੀਆਂ ਨੇ, ਸਾਰੀ ਜਾਣਕਾਰੀ ਇੱਥੇ ਦੇ ਰਹੇ ਹਾਂ। ਨਾਲ ਨਾਲ ਖੇਤੀ ਸਾਹਿਤ ਦੀ ਇੱਥੇ ਅਸੀਂ ਸੇਲ ਕਰ ਰਹੇ ਹਾਂ ਤੇ ਇੱਕ ਅਸੀਂ ਹਾੜ੍ਹੀ ਦੀਆਂ ਫਸਲਾਂ ਦੇ ਬੀਜ ਜਿਹੜੇ ਨੇ ਉਹ ਦੇ ਰਹੇ ਹਾਂ। ਜਿਹੜੀਆਂ ਸਾਡੀਆਂ ਸਿਰ ਕੱਢਵੀਆਂ ਕਿਸਮਾਂ ਨੇ, ਤੁਸੀਂ ਸਾਰੇ ਪੁੱਛਦੇ ਹੋ, ਮੈਂ ਦੋ ਚਾਰ ਉਹਨਾਂ ਦੇ ਨਾਂ ਲਵਾਂਗਾ। ਕਣਕ ਦੀ 826 ਵੈਰਾਈਟੀ, ਇਹ ਇੰਨੀ ਵਧੀਆ ਵੈਰਾਈਟੀ, ਇਹਦਾ ਝਾੜ ਇੰਨਾ ਵਧੀਆ ਤੇ ਇਹ ਜੰਮੂ ਤੋਂ ਲੈ ਕੇ ਕਲਕੱਤੇ ਤੱਕ ਜਿੰਨੀਆਂ ਸਟੇਟਾਂ ਨੇ ਸਾਰਿਆਂ ਨੇ ਰਿਲੀਜ਼ ਕਰਤੀ, ਕਿਉਂਕਿ ਝਾੜ ਬਹੁਤ ਵਧੀਆ ਇਹਦਾ। ਛੋਲਿਆਂ ਦੀ ਕਿਸਮ ਹੈ PVG 10, ਮੋਟੇ ਛੋਲੇ ਨੇ ਤੇ ਛੋਲੀਏ ਵਾਸਤੇ ਬਹੁਤ ਵਧੀਆ। ਤੇ ਅਸੀਂ ਤਾਂ ਸੋਚ ਰਹੇ ਕਿ ਜਿਵੇਂ ਫੋਰਨ ਕੰਟਰੀਆਂ ਦੇ ਵਿੱਚ ਫਰੋਜ਼ਨ ਮਟਰ ਵਿਕਦੇ ਨੇ ਜਿਹੜੇ ਫਰੋਜ਼ਨ, ਇਹ ਉੱਦਾਂ ਦੀ ਕਿਸਮ ਹੈ, ਇਹਦਾ ਫਰੋਜ਼ਨ ਛੋਲੀਆ ਬਣੂਗਾ, ਐਕਸਪੋਰਟ ਵੀ ਹੋ ਸਕਦਾ ਹੈ। ਤੁਹਾਡੇ ਤੋਂ ਬਹੁਤ ਸਾਰੇ ਜ਼ਿਮੀਂਦਾਰ ਬੈਠੇ ਹੋਣਗੇ, ਅੱਜ ਕੱਲ੍ਹ ਫੈਕਟਰੀਆਂ ਵੀ ਲੱਗ ਰਹੀਆਂ ਜੋ ਫਰੀਜ਼ ਡਰਾਈਂਗ ਕਰਦੇ ਨੇ, ਫਰੋਜ਼ਨ ਸਬਜ਼ੀਆਂ ਬਣਾ ਰਹੇ ਨੇ, ਰਾਜਪੁਰੇ ਦੇ ਨੇੜੇ ਲੱਗੀ ਹੈ। ਤੇ ਇਹ ਛੋਲੇ ਇਹੋ ਜਿਹੇ ਨੇ ਜਿਹੜੇ ਫਰੋਜ਼ਨ ਕਰਕੇ ਬਾਹਰਲੇ ਕੰਟਰੀ ਨੂੰ ਐਕਸਪੋਰਟ ਹੋ ਸਕਦੇ ਨੇ। ਯੂਰਪ ਦੇ ਵਿੱਚ ਕਿਤੇ ਛੋਲਾ ਹੁੰਦਾ ਹੀ ਨਹੀਂ, ਕਿਉਂਕਿ ਠੰਡ ਬਹੁਤ ਹੁੰਦੀ ਯੂਰਪ ਦੇ ਵਿੱਚ, ਉੱਥੇ ਛੋਲੇ ਨਹੀਂ ਹੁੰਦੇ ਤੇ ਕਪਾਹ ਨਹੀਂ ਹੁੰਦੀ ਉੱਥੇ। ਤੇ ਇਹ ਜਿਹੜੀ ਐਕਸਪੋਰਟ ਇੱਥੋਂ ਹੋ ਸਕਦੀ ਇਹਨਾਂ ਚੀਜ਼ਾਂ ਦੀ। ਤੇ ਇਸੇ ਤਰ੍ਹਾਂ ਤੋਰੀਆ ਹੁਣ ਲੱਗਣਾ, ਸਾਡੀਆਂ ਦੋ ਤਿੰਨ ਵੈਰਾਈਟੀਆਂ ਤੋਰੀਏ ਦੀਆਂ, 17 ਵੈਰਾਈਟੀ ਬਹੁਤ ਵਧੀਆ। ਬਰਸੀਮ ਹਾੜੂ ਹੈ ਜਿਹੜਾ ਕਿ ਜੂਨ ਤੱਕ ਹਰਾ ਰਹਿੰਦਾ, DL 42 variety ਹੈਗੀ। ਜਵੀ ਦੀਆਂ ਵੈਰਾਈਟੀਆਂ ਦੋ ਤਿੰਨ ਅਸੀਂ ਕੱਢੀਆਂ ਨੇ, ਜਿਹਨੂੰ ਜੌਂ ਵੀ ਆਪਾਂ ਕਹਿ ਦਿੰਦੇ ਹਾਂ, ਉਹ ਡੂਅਲ ਪਰਪਜ਼ ਨੇ। ਪਹਿਲਾਂ ਦੋ ਵਾਰੀ ਉਹਦੀ ਕਟਿੰਗ ਲੈ ਲਓ, ਚਾਰਾ ਬਣੂਗਾ, ਤੀਜੀ ਵਾਰੀ ਉਹਦਾ ਸੀਡ ਬਣਾ ਲਓ, ਓਟਸ ਜਿਹਨੂੰ ਕਹਿੰਦੇ ਅੱਜ ਕੱਲ੍ਹ, ਜਿਹਨੂੰ ਕੋਲੈਸਟਰੋਲ ਦੀ ਪ੍ਰੋਬਲਮ ਹੈ, ਆਪਾਂ ਓਟਸ ਦਾ ਬ੍ਰੇਕਫਾਸਟ ਕਰਦੇ ਹਾਂ। ਸੋ ਕੰਪਨੀਆਂ ਵਾਲੇ ਉਹ ਲੱਭਦੇ ਫਿਰਦੇ ਕਿ ਕਿਆ ਸਾਡੇ ਕੋਲ ਵੀ ਓਟਸ ਹੈਗੇ ਨੇ, ਆਪਣੇ ਆਪਾਂ ਗਰੋ ਕਰ ਸਕਦੇ ਹਾਂ। ਤੇ ਮਟਰ ਹੁਣ ਬਹੁਤ ਵਧੀਆ ਅਗੇਤਾ ਲੱਗੇਗਾ ਤੇ PV 92 ਤੇ ਮਟਰ ਅਗੇਤਾ 7 ਨੇ ਸਾਡੇ। ਆਹ ਹੁਸ਼ਿਆਰਪੁਰ ਦਾ ਏਰੀਆ ਬਹੁਤ ਮਟਰ ਲੱਗਦਾ ਤੇ ਉਹਨਾਂ ਵਾਸਤੇ ਬਹੁਤ ਵਧੀਆ। ਸਬਜ਼ੀਆਂ ਦੀ ਕਿੱਟ ਹੈ ਸਾਡੇ ਕੋਲ, ਦਾਲਾਂ ਦੀ ਕਿੱਟ ਹੈ, ਚਾਰਿਆਂ ਦੀ ਕਿੱਟ ਅਸੀਂ ਬਣਾਈ ਹੈ। ਤੇ ਅਸੀਂ ਜਿਹੜੇ ਸਾਡੇ ਸੁਧਰੇ ਬੀਜ ਨੇ ਇੱਥੇ ਤਾਂ ਦੇ ਹੀ ਰਹੇ ਨੇ, ਇਹ ਅਸੀਂ 35 ਜਗ੍ਹਾ ਤੇ ਪੰਜਾਬ 'ਚ ਦੇ ਰਹੇ ਹਾਂ। ਹਰੇਕ ਜ਼ਿਲ੍ਹੇ 'ਚ ਸਾਡਾ 18 ਜ਼ਿਲ੍ਹੇ 'ਚ 18 ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਉੱਥੇ ਵੀ ਸੇਲ ਹੋ ਰਹੇ ਨੇ। ਇਹ ਸਾਡੇ ਰਿਸਰਚ ਸਟੇਸ਼ਨ ਨੇ, ਕੋਈ ਜ਼ਿਲ੍ਹਾ ਨਹੀਂ ਜਿੱਥੇ ਸਾਡਾ ਦੁਕਾਨ ਨਾ ਹੋਵੇ, ਉੱਥੇ ਸੇਲ ਹੋਣਗੇ। ਇਹ ਉਦੋਂ ਤੱਕ ਸੇਲ ਹੋਈ ਜਾਣੀ ਹੈ ਜਦੋਂ ਤੱਕ।